ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਹਫਤੇ ਦੀ, ਯਾਨੀ ਕਿ ਹਫਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਦਸ ਤੋਂ ਲੈ ਕੇ ਸਤਾਰਾਂ ਫ਼ਰਵਰੀ ਤੱਕ ਮੌਸਮ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ, ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਨੌਂ ਫਰਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਆਥਣ ਦੇ ਸੱਤ ਵੱਜ ਰਹੇ ਆ, ਸਵਾ ਸੱਤ ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਅੱਜ ਦਿਨ ਸਾਰਾ ਨਿੱਘ ਭਰਿਆ ਰਿਹਾ ਅਤੇ ਅੱਜ ਟੈਂਪਰੇਚਰ ਵੀ ਪਿਛਲੇ ਦਿਨਾਂ ਦੇ ਮੁਕਾਬਲੇ ਇੱਕ ਦੋ ਡਿਗਰੀ ਵੱਧ ਰਹੇ ਨੇ। ਜੇਕਰ ਪਿਛਲੇ ਚੌਵੀ ਘੰਟਿਆਂ 'ਤੇ ਝਾਤ ਮਾਰੀਏ ਤਾਂ ਸਭ ਤੋਂ ਗਰਮ ਇਲਾਕਾ ਪੰਜਾਬ ਦੇ ਵਿੱਚ ਤੇਈ ਦਸ਼ਮਲਵ ਸੱਤ ਡਿਗਰੀ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਸਭ ਤੋਂ ਗਰਮ ਰਿਹਾ। ਉਸੇ ਤਰ੍ਹਾਂ ਅੰਬਾਲੇ ਦੇ ਵਿੱਚ, ਸੋਰੀ, ਹਰਿਆਣੇ ਦੇ ਵਿੱਚ ਅੰਬਾਲਾ ਪੱਚੀ ਡਿਗਰੀ ਸੈਲਸੀਅਸ ਦੇ ਨਾਲ ਸਭ ਤੋਂ ਗਰਮ ਜ਼ਿਲ੍ਹਾ ਰਿਕਾਰਡ ਹੋਇਆ। ਸੋ ਅੱਜ ਵੀ ਦਿਨ ਭਰ ਜਿਹੜੀ ਹੈ ਹਲਕੀ ਰਫਤਾਰ ਦੇ ਨਾਲ, ਜਿਵੇਂ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਕਿ ਪੁਰੇ ਦੀ ਹਵਾ ਵਾਪਸੀ ਕਰ ਸਕਦੀ ਆ, ਸੋ ਹਲਕਾ ਪੁਰਾ ਅੱਜ ਚੱਲਦਾ ਰਿਹਾ ਜ਼ਿਆਦਾਤਰ ਖੇਤਰਾਂ ਦੇ ਵਿੱਚ ਅਤੇ ਦਿਨ ਅੱਜ ਜਿਹੜਾ ਆ ਨਿੱਘ ਭਰਿਆ ਰਿਹਾ। ਅਤੇ ਰਾਤ ਦੇ ਟੈਂਪਰੇਚਰ ਦੀ ਜੇਕਰ ਗੱਲ ਕਰੀਏ ਤਾਂ ਨੌ ਦਸ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਾਤ ਦੇ ਵੀ ਹੋ ਸਕਦੇ ਨੇ। ਇੱਕ ਦੋ ਡਿਗਰੀ ਅੱਜ ਵਧਣਗੇ ਕਿਉਂਕਿ ਹਲਕੇ ਪੁਰੇ ਦੇ ਚੱਲਣ ਕਰਕੇ ਥੋੜ੍ਹਾ ਬਹੁਤ ਨਿੱਘ ਜਿਹੜਾ ਆ ਔਰ ਰਾਤ ਨੂੰ ਵੀ ਮਹਿਸੂਸ ਹੋਵੇਗਾ ਜੀ। ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਸਿਸਟਮ ਦੋ ਆਉਣੇ ਨੇ, ਦੋਨਾਂ ਦੀ ਜਾਣਕਾਰੀ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ। ਇੱਕ ਸਿਸਟਮ ਸੋਲਾਂ ਨੂੰ ਲੱਗਣਾ ਅਤੇ ਇੱਕ ਸਿਸਟਮ ਵੀਹ ਨੂੰ ਲੱਗਣਾ। ਅੱਗੇ ਪਿੱਛੇ ਇੱਕ ਦੋ ਦਿਨ ਹੋ ਸਕਦੇ ਨੇ। ਸੋਲਾਂ ਵਾਲਾ ਪੰਦਰਾਂ ਸੋਲਾਂ ਤੱਕ ਜਾ ਸਕਦਾ, ਸਤਾਰਾਂ ਅਠਾਰਾਂ ਤੱਕ ਜਾ ਸਕਦਾ, ਵੀਹ ਵਾਲਾ ਉੱਨੀ ਵੀਹ ਜਾਂ ਫਿਰ ਇੱਕੀ ਬਾਈ ਤੱਕ ਜਾ ਸਕਦਾ। ਦੋਨਾਂ 'ਚੋਂ ਇੱਕ ਸਿਸਟਮ ਤਗੜਾ ਹੋਏਗਾ ਜੀ, ਜਾਂ ਸੋਲਾਂ ਵਾਲਾ ਹੋ ਸਕਦਾ ਜਾਂ ਫਿਰ ਵੀਹ ਵਾਲਾ ਹੋ ਸਕਦਾ। ਇਹ ਕੁਦਰਤ ਦੇ ਹੱਥ ਵੱਸ ਹੈ, ਲਾਗੇ ਜਾ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਫਿਲਹਾਲ ਅਗਲੇ ਦਿਨਾਂ ਦੇ ਦਰਮਿਆਨ ਕੋਹਰੇ ਦੇ ਬੀਤੇ ਆਉਣ ਵਾਲੇ ਜਿਹੜੇ ਚੌਵੀ ਅਠਤਾਲੀ ਘੰਟੇ ਨੇ, ਕੋਹਰੇ ਦੇ ਆਸਾਰ ਨਾਮ ਮਾਤਰ ਨੇ। ਕਿਤੇ ਕਿਤੇ ਹਲਕਾ ਕੋਹਰਾ ਜੇਕਰ ਹੋ ਜਾਵੇ ਤਾਂ ਕੋਈ ਇਨਕਾਰ ਨਹੀਂ ਕਰ ਸਕਦੇ। ਵੈਸੇ ਕੋਹਰੇ ਦੇ ਕੋਈ ਅਲਰਟ ਨਹੀਂ ਆ, ਕੋਈ ਚਾਂਸ ਨਹੀਂ ਆ। ਧੁੰਦ ਦੇ ਤਾਂ ਬਿਲਕੁਲ ਚਾਂਸ ਨਹੀਂ ਆ ਜੀ। ਸੋ ਆਉਂਦੇ ਅਠਤਾਲੀ ਘੰਟਿਆਂ ਤੱਕ ਟੁੱਟਵੀਂ ਬੱਦਲਵਾਈ ਉੱਪਰ ਦੀ ਲੰਘਦੀ ਰਹਿਣੀ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਾਕਿਸਤਾਨ ਅਫਗਾਨਿਸਤਾਨ ਵਾਲੇ ਪਾਸਿਓਂ ਬੱਦਲਵਾਈ ਆ ਰਹੀ ਹੈ ਅਤੇ ਅਗਲੇ ਛੱਤੀ ਜਾਂ ਫਿਰ ਅਠਤਾਲੀ ਘੰਟਿਆਂ ਦੇ ਉੱਪਰ ਦੀ ਜਿਹੜੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰਲੇ ਪੱਧਰ ਦੀ ਇਹ ਗੁਜ਼ਰਨਗੇ ਬੱਦਲ। ਮੌਸਮ 'ਤੇ ਕੋਈ ਦਾ ਇਫੈਕਟ ਨਹੀਂ ਹੈ, ਕੋਈ ਮੀਂਹ ਵਾਲੇ ਬੱਦਲ ਨਹੀਂ ਹੈ। ਹਾਲਾਂਕਿ ਸੋਲਾਂ ਨੂੰ ਇੱਕ ਸਿਸਟਮ ਜਿਹੜਾ ਆਉਣਾ ਹਲਕੇ ਲੈਵਲ ਦਾ, ਉਹ ਹਲਕੇ ਛਰਾਟੇ ਲਵਾ ਸਕਦਾ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਇਸ ਤੋਂ ਪਹਿਲਾਂ ਕੋਈ ਮੀਂਹ ਦੇ ਆਸਾਰ ਨਹੀਂ ਹੈ ਜੀ। ਪੰਦਰਾਂ ਤਰੀਕ ਤੱਕ ਲਗਭਗ ਮੌਸਮ ਇਸੇ ਤਰ੍ਹਾਂ ਚੱਲਦੇ ਰਹਿਣੇ ਆ, ਧੁੱਪਾਂ ਲੱਗਦੀਆਂ ਰਹਿਣਗੀਆਂ, ਸਵੇਰ ਤੋਂ ਹੀ ਸੂਰਜ ਦੇ ਦਰਸ਼ਨ ਹੋਣਗੇ ਅਤੇ ਸਾਰਾ ਦਿਨ ਜਿਹੜੇ ਨਿੱਘ ਭਰੇ ਰਹਿਣਗੇ। ਰਾਤਾਂ ਦੇ ਵੀ ਟੈਂਪਰੇਚਰ ਹੌਲੀ ਹੌਲੀ ਥੋੜ੍ਹੇ ਜਿਹੇ ਇਜ਼ਾਫਾ ਹੋਏਗਾ ਇੱਕ ਦੋ ਡਿਗਰੀ ਦਾ। ਗਰਮੀ 'ਤੇ ਕਾਫੀ ਸਾਨੂੰ ਸਵਾਲ ਆਉਂਦੇ ਨੇ ਕਿ ਗਰਮੀ ਜਿਹੜੀ ਆ ਜਲਦੀ ਸ਼ੁਰੂ ਹੋ ਗਈ ਆ। ਇਹ 'ਚ ਕੋਈ ਦੋ ਰਾਏ ਨਹੀਂ ਹੈ ਜੀ, ਗਰਮੀ ਜਲਦੀ ਸ਼ੁਰੂ ਹੋ ਗਈ ਹੈ। ਜਲਵਾਯੂ ਪਰਿਵਰਤਨ ਕਾਫੀ ਵੱਡੇ ਪੱਧਰ 'ਤੇ ਹੈ, ਕੁਛ ਤਬਦੀਲੀਆਂ ਵੀ ਮੌਸਮ ਦੇ ਵਿੱਚ ਆਉਂਦੀਆਂ ਨੇ ਸਮੇਂ ਤੋਂ ਪਹਿਲਾਂ, ਅਤੇ ਜਿਹਦੇ ਕਰਕੇ ਕਹਿ ਸਕਦੇ ਹਾਂ ਕਿ ਮਾਰਚ ਦੇ ਮੱਧ ਤੱਕ ਗਰਮੀ ਦੀ ਆਪਾਂ ਸ਼ੁਰੂਆਤ ਕਹਿ ਸਕਦੇ ਹਾਂ ਕਿ ਹੋ ਸਕਦੀ ਹੈ। ਬਾਕੀ ਫਿਲਹਾਲ ਜੇਕਰ ਮੀਂਹ ਵਾਲੇ ਪੱਖ ਤੋਂ ਦੇਖੀਏ ਤਾਂ ਅਗਲੇ ਪੰਜ ਦਿਨ ਕੋਈ ਮੀਂਹ ਨਹੀਂ ਹੈ, ਕੋਈ ਸਿਸਟਮ ਤਕੜਾ ਆਉਣ ਦਾ ਚਾਹ ਨਹੀਂ ਰਿਹਾ। ਸੋਲਾਂ ਵਾਲੇ ਸਿਸਟਮ ਬਾਰੇ ਅੱਗੇ ਆਉਣ ਵਾਲੇ ਦਿਨਾਂ ਤੱਕ ਖੁੱਲ੍ਹ ਕੇ ਅਪਡੇਟ ਤੁਹਾਨੂੰ ਦਿਆਂਗੇ।
ਜੇਕਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਦੇਖੀਏ ਜੀ, ਤੇਰ੍ਹਾਂ ਫ਼ਰਵਰੀ ਤੱਕ ਜਾਂ ਕਹਿ ਲਈਏ ਮੋਟੇ ਤੌਰ 'ਤੇ ਪੰਦਰਾਂ ਫ਼ਰਵਰੀ ਤੱਕ ਨੋ ਵਾਰਨਿੰਗ ਹੈ, ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ। ਸਿਸਟਮ ਜਿਹੜੇ ਬਾਅਦ 'ਚ ਲੱਗਣੇ ਆ ਉਹ ਪੰਦਰਾਂ ਤਰੀਕ ਤੋਂ ਬਾਅਦ, ਯਾਨੀ ਕਿ ਸੋਲਾਂ ਸਤਾਰਾਂ ਨੂੰ ਲੱਗਣਾ, ਦੂਜਾ ਵੀਹ ਇੱਕੀ ਨੂੰ ਲੱਗਣਾ, ਅਤੇ ਇਸ ਲਈ ਪੰਦਰਾਂ ਤਰੀਕ ਤੱਕ ਫਿਲਹਾਲ ਕਿਸੇ ਤਰ੍ਹਾਂ ਦੇ ਕੋਈ ਚਾਂਸ ਮੀਂਹ ਵਾਲੇ ਲੱਗਦੇ ਜਾਪ ਨਹੀਂ ਰਹੇ ਅਤੇ ਮੌਸਮ ਗਰਮ ਰਹੇਗਾ, ਖੁਸ਼ਕ ਰਹੇਗਾ ਅਤੇ ਲਗਭਗ ਸਾਫ਼ ਹੀ ਰਹੇਗਾ। ਸੋ ਜਿਹੜੇ ਕਿਸਾਨ ਵੀਰ ਸਾਡੀ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਇਹ ਅਸੀਂ ਕਹਿਣਾ ਚਾਹਾਂਗੇ ਕਿ ਆਪਣਾ ਪਾਣੀ ਪੂਣੀ ਫਸਲਾਂ ਨੂੰ ਲਾ ਸਕਦੇ ਆ ਜੀ ਬੇਝਿਜਕ ਹੋ ਕੇ, ਕੋਈ ਕਿਸੇ ਤਰ੍ਹਾਂ ਦੇ ਕੋਹਰੇ, ਕੋਈ ਕਿਸੇ ਤਰ੍ਹਾਂ ਦੀ ਧੁੰਦ, ਮੀਂਹ ਦੇ ਕੋਈ ਚਾਂਸ ਫਿਲਹਾਲ ਅਗਲੇ ਪੰਜ ਦਿਨਾਂ ਤੱਕ ਬਿਲਕੁਲ ਨਹੀਂ ਹੈ ਜੀ। ਇਜਾਜ਼ਤ ਦਿਓ, ਧੰਨਵਾਦ।